A Samrat ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਅੱਜ ਅਸੀਂ ਜਿਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਉਹਨਾਂ ਨੇ ਬਹੁਜਨ ਮਿਸ਼ਨ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਮਿਸ਼ਨ ਨੂੰ ਉਹ ਸਮਰਪਿਤ ਨੇ। ਕੈਨੇਡਾ ਦੇ ਵਿੱਚ ਰਹਿੰਦੇ ਨੇ, ਪਰ ਸਮੇਂ-ਸਮੇਂ ਤੇ ਇੰਡੀਆ ਦੇ ਵਿੱਚ ਆ ਕੇ ਐਜੂਕੇਸ਼ਨ ਤੇ, ਬੁੱਧ ਵਿਹਾਰਾਂ ਤੇ, ਅੰਬੇਦਕਰ ਭਵਨ ਤੇ, ਗੁਰੂ ਰਵਿਦਾਸ ਗੁਰਦੁਆਰਿਆਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਦੇ ਰਹੇ ਨੇ ਤੇ ਲਗਾਤਾਰ ਬਹੁਜਨ ਸਮਾਜ ਪਾਰਟੀ ਨਾਲ ਵੀ ਜੁੜੇ ਹੋਏ ਨੇ। ਉਹ ਭੈਣ ਮਾਇਆਵਤੀ ਨਾਲ ਵੀ ਉਹਨਾਂ ਦਾ ਸੰਪਰਕ ਰਹਿੰਦਾ ਹੈ ਤੇ ਉਹਨਾਂ ਨਾਲ ਵੀ ਸਮੇਂ-ਸਮੇਂ ਤੇ ਮਿਲਦੇ ਰਹਿੰਦੇ ਨੇ। ਅੱਜ ਸਾਡੇ ਨਾਲ ਨੇ ਚੰਚਲ ਮੱਲ ਜੀ। ਜੈ ਭੀਮ ਜੀ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਤੁਸੀਂ ਜੋ ਬਹੁਜਨ ਮਿਸ਼ਨ ਵਿੱਚ ਕਿਸ ਤਰ੍ਹਾਂ ਆਏ?
ਬਹੁਜਨ ਮਿਸ਼ਨ ਦੇ ਵਿੱਚ ਮੈਨੂੰ ਲਿਆਉਣ ਵਾਲੇ ਮੇਰਾ ਸਹੁਰਾ ਪਰਿਵਾਰ, ਮੇਰੇ ਹਸਬੈਂਡ ਤੇ ਮੇਰੇ ਫਾਦਰ ਇਨ ਲਾਅ ਸ਼ੁਰੂ ਤੋਂ ਹੀ ਮਿਸ਼ਨ ਦੇ ਵਿੱਚ ਜੁੜੇ ਹੋਏ ਸੀ, ਕੰਮ ਕਰਦੇ ਸੀਗੇ। ਪਰ ਉਹਨਾਂ ਦਾ ਮਿਸ਼ਨ ਸੀਗਾ ਕਿ ਬੱਚਿਆਂ ਨੂੰ ਪੜ੍ਹਾਉਣਾ, ਗਰੀਬ ਦੀ ਕਿਸੇ ਦੀ ਵੀ ਬੱਚੀ ਦਾ ਵਿਆਹ ਕਰ ਦੇਣਾ ਜਾਂ ਗੁਰੂ ਰਵਿਦਾਸ ਟੈਂਪਲ ਵਗੈਰਾ ਉਹਨਾਂ ਨੇ ਬਣਾਉਣੇ। ਉਹਨਾਂ ਨੇ ਆਪਣੀ ਸੋਚ ਦੇ, ਉਹ ਧਾਰਮਿਕ ਇਨਸਾਨ ਸੀ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਬਹੁਤ ਮਿਸ਼ਨ ਦਾ ਕੰਮ ਕੀਤਾ। ਲੋਕਾਂ ਦੇ, ਜੇ ਕਿਸੇ ਦਾ ਕੋਈ ਗਰੀਬ ਘਰ ਸੀਗਾ, ਉਹਨੂੰ ਕੰਮ ਦੇ ਕੇ ਉਹਨੂੰ ਕਾਮਯਾਬ ਕੀਤਾ ਔਰ ਕੈਨੇਡਾ ਦੇ ਵਿੱਚ ਸੱਦ ਕੇ ਉਹਨਾਂ ਨੂੰ ਸੈੱਟ ਕੀਤਾ। ਤੋ ਮੈਂ ਮਿਸ਼ਨ ਉਹਨਾਂ ਕੋਲੋਂ ਹੀ ਸਾਡੇ ਘਰ 'ਚ ਸ਼ੁਰੂ ਹੁੰਦਾ ਹੈ। ਤੇ ਫਿਰ ਮੇਰੇ ਹਸਬੈਂਡ ਜੋ ਕਿ ਮੈਨੂੰ ਜੈ ਭੀਮ ਤੋਂ ਸ਼ੁਰੂ ਕਰਕੇ ਜੈ ਭੀਮ ਤੱਕ ਸਿਖਾਇਆ ਵੀ ਉਹਨਾਂ ਨੇ ਸਿਖਾਇਆ ਕਿ ਉਹਨਾਂ ਦੇ ਘਰ ਦੇ ਵਿੱਚੋਂ ਆ ਕੇ ਮੈਂ ਸਿੱਖਿਆ।
ਤੇ ਸਮੇਂ-ਸਮੇਂ ਤੁਸੀਂ ਜਿਹੜੀਆਂ ਇਹ ਬੁੱਧ ਵਿਹਾਰ, ਅੰਬੇਦਕਰ ਭਵਨ, ਗੁਰੂ ਰਵਿਦਾਸ ਸਭਾਵਾਂ ਨੂੰ ਵੀ ਫਾਈਨੈਂਸ਼ੀਅਲੀ ਸਪੋਰਟ ਕਰ, ਇਹ ਜਿਹੜਾ ਤੁਹਾਡਾ, ਇਹ ਜਿਹੜੀ ਚੰਗਿਆੜੀ ਆ, ਇਹ ਕਿੱਦਾਂ ਬਲੀ ਤੇ ਕਿੱਥੋਂ ਤੈਨੂੰ ਇਹ ਮਿਸ਼ਨ ਹੈ, ਕਿੱਥੋਂ ਇਹ ਸੰਕਲਪ ਮਿਲਿਆ?
ਜਿਹੜੀ ਗੁਰੂ ਰਵਿਦਾਸ ਜੀ ਦੇ ਘਰਾਂ ਦੀ ਗੱਲ ਆ, ਆਪਾਂ ਸ਼ੁਰੂ ਤੋਂ ਹੀ ਗੁਰੂ ਰਵਿਦਾਸ ਜੀ ਨੂੰ ਮੰਨਦੇ ਆ ਰਹੇ ਹਾਂ। ਚਲੋ, ਬਾਬਾ ਸਾਹਿਬ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਬੁੱਧਾ ਬਾਰੇ ਆਪਾਂ ਨੂੰ ਨਹੀਂ ਗਿਆਨ ਸੀ। ਅਸੀਂ ਬਾਬਾ ਸਾਹਿਬ ਨੂੰ ਪੜ੍ਹਿਆ। ਜਦੋਂ ਬਾਬਾ ਸਾਹਿਬ ਨੂੰ ਪੜ੍ਹਦੇ ਹਾਂ ਤਾਂ ਅਸੀਂ ਸਾਰੇ ਹੀ ਮਹਾਂਪੁਰਸ਼ਾਂ ਨੂੰ ਉੱਥੋਂ ਹੀ ਜਾਣਨਾ ਸ਼ੁਰੂ ਕਰਦੇ ਹਾਂ। ਜਿੰਨੇ ਵੀ ਸਾਡੇ ਮਹਾਂਪੁਰਸ਼ ਹੋਏ ਆ, ਤੇ ਅਸੀਂ ਬਾਬਾ ਸਾਹਿਬ ਦੀ ਜਦੋਂ ਥੋੜ੍ਹੀ ਜਿਹੀ ਚੰਗਿਆੜੀ ਤੁਹਾਡੇ ਅੰਦਰ ਜਾਂਦੀ ਆ ਨਾ, ਤੇ ਤੁਹਾਡਾ ਇੰਟਰਸਟ ਬਣਦਾ ਜਾਂਦਾ। ਤੁਸੀਂ ਜੇ ਸੱਚੇ ਮਨ ਨਾਲ ਬਾਬਾ ਸਾਹਿਬ ਨੂੰ ਜਾਣਦੇ ਆ ਤਾਂ ਤੁਹਾਨੂੰ ਆਪਣੇ ਮਹਾਂਪੁਰਸ਼ਾਂ ਬਾਰੇ ਬਹੁਤ ਗਿਆਨ ਮਿਲਦਾ। ਤੇ ਉਹਦੇ ਵਿੱਚੋਂ ਜਦੋਂ ਅਸੀਂ ਬਾਬਾ ਸਾਹਿਬ ਦਾ ਸੰਘਰਸ਼ ਦੇਖਦੇ ਹਾਂ ਕਿ ਬਾਬਾ ਸਾਹਿਬ ਇਕੱਲੇ ਹੋ ਕੇ, ਭੁੱਖੇ ਰਹਿ ਕੇ, ਆਪਣਾ ਪਰਿਵਾਰ ਨੂੰ ਤਿਆਗ, ਤਿਆਗ, ਤਿਆਗ ਹੀ ਤਿਆਗ ਸੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਉਹਨਾਂ ਨੇ ਕਿਸੇ ਕੋਲੋਂ ਕੁਛ ਲਿਆ ਨਹੀਂ, ਉਹਨਾਂ ਨੇ ਤਿਆਗ ਹੀ ਕੀਤਾ ਸਾਰੀ ਜ਼ਿੰਦਗੀ। ਚਾਹੇ ਉਹ ਪਤਨੀ ਦਾ ਤਿਆਗ ਹੋਵੇ, ਚਾਹੇ ਬੱਚਿਆਂ ਦਾ ਤਿਆਗ ਹੋਵੇ, ਚਾਹੇ ਰਾਜ ਭਾਗ ਦਾ ਤਿਆਗ ਹੋਵੇ, ਕਿ ਬਾਬਾ ਸਾਹਿਬ ਨੇ ਜੇ ਬੁੱਧਾ ਤੋਂ ਬਾਅਦ ਕੋਈ ਤਿਆਗ ਹੋਇਆ ਤੇ ਅਸੀਂ ਜੋ ਦੇਖਿਆ ਤੇ ਬਾਬਾ ਸਾਹਿਬ ਦਾ ਵੀ ਤਿਆਗ ਬਹੁਤ ਵੱਡਾ ਆ। ਤੋ ਉਸ ਤੋਂ ਬਾਅਦ ਵਿੱਚੋਂ ਸਾਹਿਬ ਕਾਂਸ਼ੀ ਰਾਮ ਆਉਂਦੇ ਆ, ਤੋ ਸਾਹਿਬ ਕਾਂਸ਼ੀ ਰਾਮ ਜੀ ਨੇ ਵੀ ਤਿਆਗ ਕੀਤਾ, ਸਾਡੇ ਮਹਾਂਪੁਰਸ਼ਾਂ ਨੇ ਵੀ ਤਿਆਗ ਕੀਤੇ। ਪਰ ਜਦੋਂ ਬਾਬਾ ਸਾਹਿਬ ਜਿੱਥੋਂ ਜਿੱਥੋਂ ਜੋੜ ਸ਼ੁਰੂ ਹੁੰਦੇ ਆਪਾਂ, ਜੜ੍ਹ ਜਿੱਥੋਂ ਲੱਗਦੀ ਹੈਗੀ ਆ, ਉਹ ਸਾਨੂੰ ਬਾਬਾ ਸਾਹਿਬ ਤੋਂ ਲੱਗਦੀ ਹੈਗੀ ਆ। ਠੀਕ ਹੈ, ਸਾਡੇ ਗੁਰੂ ਆਏ, ਉਹਨਾਂ ਨੇ ਬਾਣੀ ਲਿਖੀ, ਬਹੁਤ ਵਧੀਆ ਬਾਣੀ ਉਹਨਾਂ ਦੀ, ਇੰਨਾ ਗਿਆਨ ਮਿਲਦਾ ਆ, ਉਹ ਤੋਂ ਸਿੱਖਦੇ ਹਾਂ, ਬਹੁਤ ਕੁਝ ਸਿੱਖਦੇ ਹਾਂ। ਪਰ ਕਈ ਚੀਜ਼ਾਂ ਬਾਰੇ ਸਾਨੂੰ ਨਹੀਂ ਸੀ ਪਤਾ, ਪਰ ਸਾਨੂੰ ਬਾਬਾ ਸਾਹਿਬ ਨੇ ਅੱਜ ਸਾਨੂੰ ਜੇ ਆਪਣੇ ਗੁਰੂਆਂ ਦੇ, ਮਹਾਂਪੁਰਸ਼ਾਂ ਦਾ ਜਾਣਨ ਦਾ ਹੋਰ ਮੌਕਾ ਮਿਲਿਆ, ਉਹ ਬਾਬਾ ਸਾਹਿਬ ਨੂੰ ਪੜ੍ਹ ਕੇ ਮਿਲਿਆ, ਕਿਉਂਕਿ ਬਾਬਾ ਸਾਹਿਬ ਨੇ ਹਰ ਇੱਕ ਧਰਮ ਤੇ, ਹਰ ਇੱਕ ਚੀਜ਼ ਤੇ, ਹਰ ਇੱਕ ਕਾਨੂੰਨ ਤੇ ਕੰਮ ਕੀਤਾ। ਔਰ ਜੇ ਬੁੱਧਾ ਤੋਂ ਬਾਅਦ ਜੇ ਕੋਈ ਗਿਆਨਵਾਨ ਆਏ ਆ, ਉਹ ਸਿਰਫ ਔਰ ਸਿਰਫ ਬੋਧੀਸੱਤਵ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਆਏ ਆ। ਸੋ ਉਹਨਾਂ ਨੂੰ ਪੜ੍ਹ ਕੇ ਹੀ, ਉਹਨਾਂ ਦਾ ਤਿਆਗ ਦੇਖ ਕੇ ਹੀ ਅਸੀਂ ਵੀ ਕੁਛ ਸਿੱਖਣਾ ਚਾਹੁੰਦੇ ਹਾਂ ਕਿ ਅਸੀਂ ਕੁਛ ਮਾੜਾ ਮੋਟਾ ਕਰ ਸਕੀਏ ਤੇ ਕਿ ਅਸੀਂ ਜੇ ਉਹ ਐਜੂਕੇਸ਼ਨ ਔਰ ਧੰਮ ਤੇ ਕੋਈ ਕੰਮ ਕਰ ਸਕੀਏ ਤਾਂ ਅਸੀਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲੇ ਸਮਝਾਂਗੇ ਕਿ ਅਸੀਂ ਵੀ ਥੋੜ੍ਹਾ ਬਹੁਤਾ ਕੋਈ ਹਿੱਸਾ ਪਾਇਆ ਵਿੱਚ।
ਜਿਸ ਤਰ੍ਹਾਂ ਸਾਹਿਬ ਕਾਂਸ਼ੀ ਰਾਮ ਜੀ ਨੇ 85% ਬਹੁਜਨ ਸਮਾਜ ਦੀ ਗੱਲ ਕੀਤੀ ਹੈ, ਪਰ ਕਿਤੇ ਨਾ ਕਿਤੇ ਵੇਖਣ ਨੂੰ ਮਿਲਦਾ, ਜਦੋਂ ਵੋਟਾਂ ਦੀ ਗੱਲ ਕਰਦੇ ਹਾਂ ਤਾਂ ਉਹ ਵੋਟਾਂ ਦੇ ਵਿੱਚ ਕਨਵਰਟ ਹੋਇਆ ਉਹ ਸਮਾਜ ਇਕੱਠਾ ਇੱਕ ਥਾਂ ਵੋਟ ਪਾਉਂਦਾ ਨਹੀਂ ਨਜ਼ਰ ਆਉਂਦਾ।
ਹਾਂਜੀ, ਇੱਥੋਂ ਤੇ ਬਾਬਾ ਸਾਹਿਬ, ਇਸੇ ਕਰਕੇ ਤਾਂ ਜਿਹੜਾ ਪੂਨਾ ਪੈਕਟ ਬਣਦਾ ਹੈਗਾ ਆ। ਦੇਖੋ ਨਾ, ਉਹ ਪੂਨਾ ਪੈਕਟ ਨੂੰ ਕਿਉਂ ਇਹ ਸੈਲੀਬ੍ਰੇਟ ਕਰਦੇ ਆ ਇਹ ਲੋਕ? ਕਿਉਂਕਿ ਉਹਦੀ ਰਿਜ਼ਰਵੇਸ਼ਨ ਨੂੰ ਕਿਉਂ ਵਧਾਈ ਜਾਂਦੇ ਆ? ਬਾਬਾ ਸਾਹਿਬ ਨੂੰ ਦੁੱਖ ਇਸੇ ਚੀਜ਼ ਦਾ ਸੀ ਕਿ ਮੇਰਾ ਜਿਹੜਾ ਸਮਾਜ ਆ, ਇਹ ਤਾਂ ਉਲਟੇ ਪਾਸੇ ਚੱਲ ਜਾਣਾ ਆ, ਇਹ ਤਾਂ ਵਿਕਣ ਵਾਲਾ ਸਮਾਜ ਬਣ ਜਾਣਾ ਆ। ਅੱਜ ਜਿੰਨਾ ਵੀ ਜਿਹੜੇ ਸਾਡੇ ਦੂਜੀਆਂ ਪਾਰਟੀਆਂ ਦੇ ਵਿੱਚ ਜਾਂਦੇ ਆ, ਐਦਾਂ ਨਹੀਂ ਆ ਕਿ ਸਾਡੇ ਪੋਲੀਟੀਸ਼ੀਅਨ ਹੈ ਨਹੀਂ ਗੇ, ਹੈ ਬਹੁਤ, ਸਭ ਨਾਲੋਂ ਜ਼ਿਆਦਾ ਸਾਡੇ ਹੀ ਬੰਦੇ ਬੈਠੇ ਆ, ਪਰ ਸਾਡਾ ਉਹ ਮਿਸਯੂਜ਼ ਹੋਇਆ। ਉਹਦਾ ਮਿਸਯੂਜ਼ ਹੋਣ ਕਰਕੇ ਜਿਹੜੀ ਸਾਹਿਬ ਕਾਂਸ਼ੀ ਰਾਮ ਜੀ ਨੇ ਲਹਿਰ ਚਲਾਈ ਸੀ ਦੁਬਾਰਾ ਤੋਂ, ਬਾਬਾ ਸਾਹਿਬ ਜੀ ਦੇ ਜਾਣ ਤੋਂ ਬਾਅਦ ਜੇ ਕੁਛ ਕੰਮ ਵਧੀਆ ਬਹੁਜਨਾਂ ਦਾ ਸ਼ੁਰੂ ਕੀਤਾ ਸੀ ਤਾਂ ਸਾਹਿਬ ਕਾਂਸ਼ੀ ਰਾਮ ਜੀ ਨੇ ਸ਼ੁਰੂ ਕੀਤਾ ਸੀ। ਜੇ ਸਾਹਿਬ ਕਾਂਸ਼ੀ ਰਾਮ ਜੀ ਨੇ ਇਹ ਲਹਿਰ ਚਲਾਈ ਸੀ ਤਾਂ ਉਹਦੇ ਵਿੱਚ ਵੀ ਸਾਡੇ ਬੰਦੇ ਗੱਦਾਰ ਪੈਦਾ ਹੋ ਜਾਂਦੇ ਆ, ਪਾਰਟੀ ਛੱਡ ਕੇ ਭੱਜ ਜਾਂਦੇ ਆ। ਠੀਕ ਹੈ, ਉਹ ਸਿੱਖਣ ਆਉਂਦੇ ਆ, ਇੱਕ ਸਕੂਲ ਸਮਝਿਆ ਉਹਨਾਂ ਨੇ, ਉਹ ਸਿੱਖਦੇ ਤਾਂ ਹੈਗੇ ਬਹੁਜਨ ਸਮਾਜ ਪਾਰਟੀ ਤੋਂ ਬਹੁਤ ਕੁਝ, ਉਹ ਜਾਂਦੇ ਆ ਝੋਲੀ ਡਿੱਗਦੇ ਦੂਸਰਿਆਂ ਦੇ ਜਾ ਕੇ। ਇਹ ਸਾਡੇ ਬਾਬਾ ਸਾਹਿਬ ਜੀ ਨਾਲ ਵੀ, ਸਾਡੇ ਮਹਾਂਪੁਰਸ਼ਾਂ ਨਾਲ ਉਹ ਸਮਾਜ ਧੋਖਾ ਕਰਦੇ
ਪਰ ਉਹ ਆਏ ਆ। ਬੀਐਸਪੀ ਨੂੰ ਛੱਡ ਕੇ ਉੱਥੇ ਐਮਐਲਏ ਬਣ ਜਾਂਦੇ ਆ।
ਐਮਐਲਏ ਬਣ ਜਾਂਦੇ ਆ, ਪਰ ਸਾਡੇ ਲਈ ਥੋੜ੍ਹੇ ਬਣਦੇ ਆ। ਉਹ ਤਾਂ ਉਹਨਾਂ ਦੇ ਗੁਲਾਮ ਬਣ ਜਾਂਦੇ ਆ। ਉਹ ਸਾਡੇ ਲਈ ਤਾਂ ਕੁਛ ਨਹੀਂ ਕਰਦੇ ਨਾ। ਅਸੀਂ ਬੀਐਸਪੀ ਦਾ ਜਿਹੜਾ ਐਮਐਲਏ ਹੋਏਗਾ, ਦੇਖੋ ਅੱਜ ਸਾਡੇ ਕੋਲ ਨਛੱਤਰਪਾਲ ਜੀ, ਡਾਕਟਰ ਨਛੱਤਰਪਾਲ ਜੀ ਆ, ਤੇ ਉਹ ਜੇ ਬਣਿਆ ਸਾਨੂੰ ਮਾਣ ਆ, ਉਹ ਸਾਡੀ ਗੱਲ ਤਾਂ ਪਹੁੰਚਾਉਂਦੇ ਨਾ। ਪਰ ਜਿਹੜੇ ਬਾਕੀ ਦੀਆਂ ਪਾਰਟੀਆਂ 'ਚ ਜਾ ਕੇ ਬੈਠੇ, ਦੇਖੋ ਕਾਂਗਰਸ ਸ਼ੁਰੂ ਤੋਂ ਹੀ ਸਾਡੇ ਲੋਕ ਸਭ ਤੋਂ ਜ਼ਿਆਦਾ ਰਹੇ ਆ, ਅੱਜ ਤਾਂ ਬੀਜੇਪੀ ਦੇ ਵਿੱਚ ਵੀ ਹੈਗੇ ਆ, ਆਮ ਆਦਮੀ ਪਾਰਟੀ ਕੱਲ੍ਹ ਆਈ ਪਾਰਟੀ, ਉਹਦੇ ਵਿੱਚ ਸਾਡੇ ਲੋਕ ਬਹੁਤ ਜਾ ਰਹੇ ਆ। ਸਿੱਖ ਕੇ ਕਿੱਥੋਂ ਜਾਂਦੇ ਆ ਉਹ? ਬਹੁਜਨ ਸਮਾਜ ਪਾਰਟੀ ਤੋਂ।
ਦੇਖੋ ਨਾ, ਇਹ ਸਿੱਖਣ ਆਉਂਦੇ ਆ, ਸਿੱਖ ਕੇ ਫਾਇਦਾ ਦਿੰਦੇ ਆ ਦੂਜੀਆਂ ਪਾਰਟੀਆਂ ਨੂੰ, ਉਹ ਗੱਦਾਰੀ ਕਰਦੇ ਸਾਡੇ ਨਾਲ। ਜਿੰਨਾ ਚਿਰ ਇਹ ਗੱਦਾਰੀ ਕਰਦੇ ਰਹਿਣਗੇ ਸਾਡੇ ਨਾਲ, ਅਸੀਂ ਕਾਮਯਾਬ, ਕਿਉਂਕਿ ਉੱਥੇ ਬੈਠ ਜਾਂਦੇ ਜਾ ਕੇ, ਉਹਨਾਂ ਨੇ ਤਾਂ ਜੋ ਗੱਲ ਕਰਨੀ ਆ, ਉਹ ਤਾਂ ਇੱਕ ਸਿਰ ਹਿਲਾਉਣ ਵਾਲੀਆਂ ਭੇਡਾਂ ਵਿੱਚੋਂ ਮੈਂ ਉਹਨਾਂ ਨੂੰ ਕਹੂੰਗੀ।
ਜਿਸ ਤਰ੍ਹਾਂ ਬੀਐਸਪੀ ਇਲੈਕਸ਼ਨ ਵੇਲੇ ਪੈਰਾਸ਼ੂਟ ਤੋਂ ਉਮੀਦਵਾਰ ਲਿਆਉਂਦੀ ਆ ਤੇ ਉਹ ਬਾਅਦ ਵਿੱਚ ਇਲੈਕਸ਼ਨਾਂ ਤੋਂ ਬਾਅਦ ਉਹ ਉਮੀਦਵਾਰ ਜਿਹੜੇ ਆ, ਉਹ ਜਿਹੜੇ ਲੀਡਰ ਆ, ਉਹ ਉਸ ਪਾਰਟੀ ਵਿੱਚ ਨਜ਼ਰ ਨਹੀਂ ਆਉਂਦੇ। ਉਹਨਾਂ ਬਾਰੇ ਕੀ, ਕੇਡਰ ਦੇ ਜਿਹੜੇ ਲੋਕ ਆ, ਉਹਨਾਂ ਨੂੰ ਬੀਐਸਪੀ ਨੂੰ ਇਲੈਕਸ਼ਨ ਲੜਾਉਣੀ ਚਾਹੀਦੀ ਨਹੀਂ?
ਬਿਲਕੁਲ ਲੜਾਉਣੀ ਚਾਹੀਦੀ ਹੈ, ਬਿਲਕੁਲ ਲੜਾਉਣੀ ਚਾਹੀਦੀ ਹੈ। ਹਾਂ, ਮੈਂ ਇਹ ਕਹਾਂਗੀ ਕਿ ਅੱਜ ਇਲੈਕਸ਼ਨ ਦਾ ਟਾਈਮ ਹੁੰਦਾ, ਇਲੈਕਸ਼ਨ ਦੇ ਟਾਈਮ ਦੇ ਉੱਤੇ ਜੇ ਕੋਈ ਵੀ ਲੀਡਰ ਕੋਈ ਵੀ ਗਲਤੀ ਕਰ ਸਕਦਾ ਹੈ, ਜੇ ਉਹ ਗਲਤੀ ਕਰਦੇ, ਮੰਨ ਲਓ ਪੈਰਾਸ਼ੂਟ ਤੋਂ ਵੀ ਲੈ ਆਂਦਾ, ਪਹਿਲੀ ਗੱਲ ਤਾਂ ਉਹ ਗਲਤ ਆ। ਦੂਜੀ ਗੱਲ ਮੈਂ ਕਹਿੰਦੀ ਜੇ ਲੈ ਆਂਦਾ, ਸਾਡੇ ਸਮਾਜ ਨੂੰ ਸਾਥ ਦੇਣਾ ਚਾਹੀਦਾ। ਸਾਡੇ ਸਮਾਜ ਨੂੰ ਅਸੀਂ ਵੋਟ ਪਾਣੀ ਆ ਆਪਣੀ ਪਾਰਟੀ ਲਈ। ਦੇਖੋ, ਸਾਡੀ ਪਾਰਟੀ ਲਈ ਵੋਟ ਪਾਣੀ ਆ ਕਿ ਸਾਡਾ ਰਾਜ ਆਏਗਾ। ਜਿੱਦਣ ਸਾਡਾ ਰਾਜ ਆ ਗਿਆ, ਆਪਾਂ ਉਸ ਲੀਡਰ ਨੂੰ ਵੀ ਜਵਾਬ ਦੇ ਸਕਦੇ, ਤੂੰ ਗਲਤ ਕੀਤਾ। ਪਰ ਜਿੰਨਾ ਚਿਰ ਅਸੀਂ ਵੋਟ ਹੀ ਨਹੀਂ ਪਾਵਾਂਗੇ, ਅਸੀਂ ਕਵਾਂਗੇ ਇਹ ਬੰਦਾ ਪੈਰਾਸ਼ੂਟ ਤੋਂ ਲੈ ਆਂਦਾ, ਪਰ ਹੈ ਤਾਂ ਸਾਡਾ ਨਿਸ਼ਾਨ ਤਾਂ ਉਹੀ ਆ ਨਾ। ਪਰ ਮੈਂ ਕਹਿੰਦੀ ਉਹ ਗਲਤ ਆ, ਨਹੀਂ ਲਿਆਉਣਾ ਚਾਹੀਦਾ। ਪਰ ਜਿਹੜੇ ਕੈਡਰ ਦੇ ਬੰਦੇ ਆ, ਲਿਆਉਣੇ ਚਾਹੀਦੇ ਆ। ਪਰ ਕਈ ਕੈਡਰ ਦੇ ਬੰਦੇ ਵੀ ਸਾਡੇ ਗੱਦਾਰੀ ਕਰ ਜਾਂਦੇ ਆ, ਠੀਕ ਹੈ।
ਜਿਸ ਤਰ੍ਹਾਂ ਹੁਸ਼ਿਆਰਪੁਰ ਹਲਕੇ ਦੇ ਵਿੱਚ ਹੁਣ ਇੱਕ ਤਾਜ਼ਾ ਉਦਾਹਰਨ ਹੈ, ਹੁਸ਼ਿਆਰਪੁਰ ਹਲਕੇ ਤੋਂ ਇਹ ਕੈਂਡੀਡੇਟ ਬਾਹਰੋਂ ਲੈ ਕੇ ਆਂਦਾ ਤੇ ਨਵਾਂ ਕੈਂਡੀਡੇਟ ਸੀਗਾ, ਉਹਨੇ ਥੋੜ੍ਹਾ ਚਿਰ ਵਰਕ ਵੀ ਕੀਤਾ ਉਹ, ਤੇ ਪਿਛਲੇ ਦਿਨ ਉਹਦੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਫੋਟੋ ਨਜ਼ਰ ਆਉਂਦੀ ਵੀ ਉਹਦੇ ਵਿੱਚ ਸ਼ਾਮਲ ਹੋ ਗਿਆ ਪਾਰਟੀ ਛੱਡ ਕੇ।
ਜੀ। ਬਿਲਕੁਲ, ਬਿਲਕੁਲ, ਉਹ ਇੱਕ ਗੱਦਾਰ ਹੀ ਕਵਾਂਗੇ ਉਹਨੂੰ ਅਸੀਂ। ਠੀਕ ਹੈ, ਚਲੋ ਅਸੀਂ ਲੈ ਕੇ ਆਂਦਾ ਸੀ, ਸਾਡਾ ਐਕਸਪੀਰੀਅੰਸ ਵਧੀਆ ਨਹੀਂ ਨਿਕਲਿਆ, ਪਰ ਜੋ ਵੀ ਹੁਣ ਹੋਇਆ ਉਹ ਬਹੁਤ ਅੱਛਾ ਹੋਇਆ। ਦੇਖੋ, ਇੱਕ ਤਾਂ ਕੈਡਰ ਦੇ ਬੰਦੇ ਆ ਸਾਡੇ, ਇੱਕ ਸਾਰੇ, ਔਰ ਦੂਜੀ ਗੱਲ ਜੇ ਉਹ ਵੀ ਆਇਆ ਸੀ, ਅਸੀਂ ਉਹਨੂੰ ਵੀ welcome ਕੀਤਾ ਸੀ। ਸਾਡੇ ਸਮਾਜ ਨੂੰ ਜੋ ਵੀ ਤੋੜਨੇ ਦੀ ਗੱਲ ਨਹੀਂ ਕਰਨੀ ਚਾਹੀਦੀ ਹੈ। ਮੈਂ ਕਹਿੰਦੀ ਆ ਕਿ ਚਲੋ ਜੇ ਸਾਡਾ ਕੋਈ ਲੀਡਰ ਮੰਨ ਲਓ ਗਲਤੀ ਵੀ ਕੀਤੀ ਹੈਗੀ ਆ, ਆਪਾਂ ਉਹਨੂੰ ਬਾਅਦ ਚ ਜਿਤਾਈਏ ਪਹਿਲਾਂ ਉਹਨੂੰ। ਸਾਡਾ ਮੇਨ ਮਕਸਦ ਹੋਣਾ ਚਾਹੀਦਾ ਵੋਟ। ਮੇਨ ਮਕਸਦ ਹੋਣਾ ਚਾਹੀਦਾ ਸਾਨੂੰ ਸਿਰਫ ਔਰ ਸਿਰਫ ਹਾਥੀ ਦਿਸਣਾ ਚਾਹੀਦਾ, ਅਸੀਂ ਮੋਹਰ ਉੱਥੇ ਲਾਉਣੀ ਹੈ। ਬਾਅਦ 'ਚ ਆਪਾਂ ਜਿਤਾ ਕੇ ਆਪਾਂ ਉਸ ਲੀਡਰ ਨੂੰ ਚੇਂਜ ਵੀ ਕਰ ਸਕਦੇ ਹਾਂ ਜੇ ਉਹ ਗਲਤ ਆ ਤਾਂ, ਠੀਕ ਹੈ। ਪਰ ਜੇ ਉਹ ਸਾਡੇ ਨਾਲ ਗੱਦਾਰੀ ਕਰਕੇ ਗਿਆ, ਉਹ ਸਾਡੇ ਲਈ ਤਾਂ ਬੜਾ ਅੱਛਾ ਹੋ ਗਿਆ, ਚਲੇ ਗਿਆ, ਵਧੀਆ ਹੋਇਆ, ਜਦੋਂ ਉਹਦੀ ਅਸਲੀਅਤ ਪਹਿਲਾਂ ਹੀ ਸਾਨੂੰ ਪਤਾ ਲੱਗ ਗਈ। ਔਰ ਸਾਡਾ ਜਿਹੜਾ ਅੱਜ ਪੜ੍ਹਿਆ ਲਿਖਿਆ ਐਡਵੋਕੇਟ ਰਣਜੀਤ ਕੁਮਾਰ ਜੀ ਆਏ ਆ, ਔਰ ਕੇਡਰਾਈਜ਼ ਆ, ਔਰ ਸਾਰਾ ਕੁਝ ਵਧੀਆ ਹੋ ਗਿਆ। ਔਰ ਸਾਨੂੰ ਸਾਡਾ ਫਰਜ਼ ਕੀ ਬਣਦਾ ਹੈਗਾ ਆ, ਗਲਤੀਆਂ ਬਾਅਦ ਚੋਂ ਦੇਖੋ, ਜੇ ਅਗਲੇ ਕਿਸੇ ਨੇ ਗਲਤੀ ਕੀਤੀ, ਆਪਾਂ ਨਾ ਗਲਤ ਹੋਈਏ। ਅਸੀਂ ਆਪਣੇ ਰਹਿਬਰਾਂ ਦੇ ਮਿਸ਼ਨ ਨੂੰ ਲੈ ਕੇ ਜਾਣਾ ਆ। ਸਾਨੂੰ ਸਿਰਫ ਔਰ ਸਿਰਫ ਹਾਥੀ ਨਿਸ਼ਾਨ ਦਿਸਣਾ ਚਾਹੀਦਾ। ਸਾਨੂੰ ਉਸ ਟਾਈਮ ਤੇ ਵੈਰ ਵਿਰੋਧ ਸਾਰਾ ਕੁਝ ਛੱਡ ਕੇ ਸਾਨੂੰ ਸਿਰਫ ਔਰ ਸਿਰਫ ਹਾਥੀ ਦਿਸਣਾ ਚਾਹੀਦਾ। ਠੀਕ ਹੈ, ਉਹ ਜੇ ਗਲਤ ਆ, ਆਪਾਂ ਬਾਅਦ ਚ ਪੁੱਛ ਸਕਦੇ ਹਾਂ ਉਹਨਾਂ ਨੂੰ। ਮੈਂ ਐਗਰੀ ਕਰਦੀ ਹਾਂ ਕਿ ਗਲਤ, ਪਰ ਆਪਾਂ ਬਾਅਦ ਵਿੱਚੋਂ ਉਹ ਗੱਲਾਂ ਕਰ ਸਕਦੇ। ਪਰ ਹੁਣ ਅੱਜ ਜ਼ਰੂਰਤ ਆ ਸਾਨੂੰ ਇਕੱਠੇ ਹੋਣ ਦੀ।
ਅਸੀਂ ਦੁਸ਼ਮਣ ਨੂੰ ਨਾ ਦਿਖਾਈਏ ਕਿ ਅਸੀਂ ਇਕੱਲੇ ਇਕੱਲੇ ਆ, ਕਿ ਸਾਡਾ ਜੇ ਲੀਡਰ ਗਲਤੀ ਕਰ ਗਿਆ ਤਾਂ ਅਸੀਂ ਵੀ ਗਲਤ ਆ। ਅਸੀਂ ਉਹ ਸਮਾਜ ਨਹੀਂ ਆ। ਬਾਬਾ ਸਾਹਿਬ ਨੇ ਤਾਂ ਦੁਸ਼ਮਣਾਂ ਨਾਲ ਖੜੇ ਹੋ ਕੇ ਵੀ ਕਾਮਯਾਬ ਹੋਏ ਸੀ ਉਹ। ਅਸੀਂ ਬਾਬਾ ਸਾਹਿਬ ਤੋਂ ਕੀ ਸਿੱਖਣਾ? ਅਸੀਂ ਬਾਬਾ ਸਾਹਿਬ ਤੋਂ ਸਿੱਖੀਏ ਤੇ ਠੀਕ ਆ, ਆਪਾਂ ਬਾਅਦ ਚੋਂ ਗੱਲ ਕਰ ਸਕਦੇ
ਤੁਸੀਂ ਮੈਂ ਸਮੇਂ-ਸਮੇਂ ਤੇ ਮਾਇਆਵਤੀ ਜੀ ਨੂੰ ਵੀ ਮਿਲਦੇ ਰਹੇ ਹਾਂ ਤੇ ਯੂਪੀ ਦੇ ਵਿੱਚ ਜੋ ਮਾਇਆਵਤੀ ਜੀ ਨੇ ਵਿਕਾਸ ਕੀਤਾ ਆ ਤੇ ਕਾਫੀ ਅੰਬੇਦਕਰ ਬੁੱਧ ਵਿਹਾਰ ਕਾਫੀ ਬਣਾਏ ਹੋਏ ਆ, ਉਹਨਾਂ ਬਾਰੇ ਦੱਸੋ, ਤੁਸੀਂ ਤਾਂ ਆਪ ਜਾਂਦੇ ਰਹੇ ਆ।
ਮੈਂ ਹੁਣੇ ਰੀਸੈਂਟਲੀ 2 ਦਿਨ ਪਹਿਲਾਂ ਵੀ ਅਸੀਂ ਹੁਣ ਵਾਪਸ ਆਏ, ਮੈਂ ਤੀਸਰੀ ਵਾਰ ਗਈ ਉੱਥੇ ਆਪਣੇ ਲਖਨਊ। ਔਰ ਮੈਂ ਨਾਲ 10-12 ਬੰਦਿਆਂ ਦੇ ਜੱਥਾ ਲੈ ਕੇ ਗਏ ਸੀ ਅਸੀਂ। ਇਸੇ ਕਰਕੇ ਲੈ ਕੇ ਗਏ ਸੀਗੇ ਅਸੀਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗੇ ਕਿ ਆਪਣੇ ਰਾਜ ਦਾ ਸਵਾਦ ਕੀ ਹੁੰਦਾ, ਕਿ ਉਹ ਰਾਜ ਨੂੰ ਦੇਖਣ, ਆਪਣੇ ਅੱਖਾਂ ਨਾਲ ਦੇਖਣ, ਉਹ ਚੀਜ਼ਾਂ ਬਣੀਆਂ ਹੋਈਆਂ। ਅਸੀਂ ਮੇਰੇ ਖਿਆਲ ਕਾਠਮੰਡੂ ਤੱਕ ਘੁੰਮ ਕੇ ਆਏ ਆ, ਨੇਪਾਲ ਜਾਂਦੇ ਆ ਅਸੀਂ, ਲੁੰਬਨੀ ਜਾਂਦੇ ਆ ਆਪਾਂ, ਕੁਸ਼ੀਨਗਰ ਗਏ ਆ, ਲਖਨਊ ਗਏ ਆ, ਕਾਂਚੀ, ਬਨਾਰਸ, ਸਾਰੀ ਜਗ੍ਹਾ ਜਾ ਕੇ ਆਏ ਆ, ਕਾਫੀ ਜਗ੍ਹਾ ਘੁੰਮ ਕੇ ਆਏ ਆ। ਪਰ ਜੋ ਸਾਨੂੰ ਆਨੰਦ, ਚਲੋ ਉਹ ਤਾਂ ਸਾਡੇ ਬੁੱਧਾ ਦੀਆਂ ਜਗ੍ਹਾ, ਉੱਥੇ ਤਾਂ ਸਾਨੂੰ ਆਨੰਦ ਮਿਲਦਾ, ਪਰ ਸਾਨੂੰ ਦੁੱਖ ਵੀ ਹੁੰਦਾ ਕਿ ਕਿੱਦਾਂ ਉਹਨਾਂ ਨੇ ਡਿਸਟਰੋਏ ਕੀਤਾ ਉਹਨਾਂ ਨੂੰ। ਨਾਲੰਦਾ ਯੂਨੀਵਰਸਿਟੀ ਦੇਖੀ, ਪਰ ਜਿਹੜਾ ਅਸੀਂ ਜਦੋਂ ਭੈਣ ਜੀ ਦੇ ਰਾਜ ਦੀਆਂ ਚੀਜ਼ਾਂ ਦੇਖਦੇ ਆ ਨਾ ਜਾ ਕੇ, ਉਹਦੇ ਵਰਗਾ ਸਵਰਗ ਕੋਈ ਨਹੀਂ। ਔਰ ਉਹ ਜੋ ਚੀਜ਼ਾਂ ਬਣਾ ਗਏ, ਜਿੱਦਾਂ ਅੱਜ ਆਪਾਂ ਨਾਲੰਦਾ ਯੂਨੀਵਰਸਿਟੀ ਦੇਖਣ ਜਾਂਦੇ ਆ, ਉਹ ਕਿਤੇ ਆਉਣ ਵਾਲੇ ਸਾਲਾਂ ਦੇ ਵਿੱਚ 100, 100, 200, 500 ਸਾਲਾਂ, ਹਜ਼ਾਰਾਂ ਸਾਲਾਂ ਬਾਅਦ ਵੀ ਉਹ ਚੀਜ਼ਾਂ ਯਾਦ ਰਹਿਣਗੀਆਂ ਕਿ ਸਾਡਾ ਰਾਜ ਆਏਗਾ, ਸਾਡੇ ਰਾਜ ਦਾ ਮਜ਼ਾ ਕਿੱਦਾਂ ਦਾ ਆ। ਔਰ ਉੱਥੇ ਤੁਸੀਂ ਜਾ ਕੇ ਦੇਖੋ, ਉੱਥੇ ਸੜਕਾਂ ਜਦੋਂ ਭੈਣ ਜੀ ਨੇ ਬਣਾਈਆਂ ਸੀਗੀਆਂ, ਚਲੋ ਅੱਜ ਉਹਨਾਂ ਦਾ ਰਾਜ ਨਹੀਂ ਉੱਥੇ ਹੈਗਾ, ਪਰ ਅਸੀਂ ਉਹਨਾਂ ਦੇ ਰਾਜ ਦੇ ਵਿੱਚ ਵੀ ਜਾ ਕੇ ਦੇਖਿਆ, ਡਿਸਿਪਲਨ ਇੰਨਾ ਸੀ ਉੱਥੇ। ਅੱਜ ਉਹ ਖਰਾਬੀ ਕਰ ਰਹੇ ਆ ਔਰ ਉਹਦੇ ਵਿੱਚ ਮੈਂ ਕਿਤੇ ਨਾ ਕਿਤੇ ਆਪਣੇ ਸਮਾਜ ਨੂੰ ਵੀ ਜ਼ਿੰਮੇਵਾਰ ਸਮਝਦੀ ਆ ਕਿ ਸਾਡਾ ਸਮਾਜ ਸਾਰੀਆਂ ਦੁਸ਼ਮਣੀਆਂ ਛੱਡ ਕੇ ਜੇ ਉਸ ਭੈਣ ਜੀ ਦੇ ਰਾਜ ਦੇ ਵਿੱਚ ਇੰਨੇ ਸਕੂਲ, ਕਾਲਜ ਔਰ ਸੜਕਾਂ, ਸਾਰਾ ਕੁਝ ਬਣਦਾ ਹੈਗਾ ਆ, ਭੈਣ ਜੀ ਇੰਨੀਆਂ ਤੁਹਾਨੂੰ ਫੈਸਿਲਿਟੀਜ਼ ਦਿੰਦੀ ਹੈਗੀ ਆ। ਔਰ ਇੱਕ ਕੋਈ ਦੂਸਰੇ ਸਮਾਜ ਦਾ ਵੀ ਬੰਦੇ ਨੂੰ ਆਪਾਂ ਪੁੱਛਦੇ ਆ, ਉਹ ਵੀ ਕਹਿੰਦਾ ਕਿ ਹਾਂ, ਉਹਦੇ ਰਾਜ ਵਿੱਚ ਕੰਮ ਬਹੁਤ ਹੋਇਆ। ਕੀ ਸਾਨੂੰ ਸਾਡਾ ਰਾਜ ਕਿਉਂ ਨਹੀਂ ਵਧੀਆ ਲੱਗਦਾ? ਸਾਡੀ ਤਾਂ ਇੱਕ ਰਿਕੁਐਸਟ ਆ ਕਿ ਭੈਣ ਜੀ ਨੇ ਐਡਾ ਵੱਡਾ ਤਿਆਗ ਕੀਤਾ। ਮੈਂ ਕਹਿੰਦੀ ਜੋ ਕੰਮ ਕਰੇਗਾ ਉਹ ਤੋਂ ਗਲਤੀ ਵੀ ਹੋਏਗੀ। ਜਿਹਨੇ ਕੰਮ ਹੀ ਨਹੀਂ ਕਰਨਾ, ਉਹਨੇ ਗਲਤੀ ਵੀ ਕੀ ਕਰਨੀ ਆ? ਮੈਂ ਨਹੀਂ ਕਹਿੰਦੀ ਗਲਤੀ ਕਰਦੇ ਆ ਕੋਈ ਵੀ, ਉਹ ਤਾਂ ਬਾਬਾ ਸਾਹਿਬ ਦੇ ਮਿਸ਼ਨ ਤੇ ਚੱਲੇ ਹੋਏ ਆ, ਉਹ ਸਾਹਿਬ ਕਾਂਸ਼ੀ ਰਾਮ ਦੇ ਮਿਸ਼ਨ ਤੇ ਚੱਲੇ ਹੋਏ ਆ। ਪਰ ਜੇ ਆਪਾਂ ਇਸ ਗੱਲ ਨੂੰ ਲੈ ਕੇ ਚੱਲੀਏ ਕਿ ਸਾਡੇ ਰਾਜ ਦਾ ਮਜ਼ਾ ਮੈਂ ਬਾਕੀਆਂ ਨੂੰ ਵੀ ਦਿਖਾਇਆ ਕਿ ਸਾਡੇ ਰਾਜ ਦਾ ਵਿੱਚ ਉਹ ਦੇਖੋ, ਅੱਜ ਉਹਨਾਂ ਦੀ ਹਿੱਕ ਤੇ ਪਿੱਪਲ ਲਾਉਣ ਵਾਲੀਆਂ ਗੱਲਾਂ ਆ ਕਿ ਸਾਡਾ ਰਾਜ ਇਦਾਂ ਦਾ ਕਿਤੇ ਇੱਕ ਯੂਪੀ 'ਚ ਆਇਆ ਸੀਗਾ, ਕਿਤੇ ਸਾਡਾ ਭਾਰਤ ਦੇ ਵਿੱਚ ਸਾਡਾ ਰਾਜ ਆ ਜਾਵੇ ਤਾਂ ਅਸੀਂ ਤਾਂ ਰਾਜੇ ਬਣ ਜਾਈਏ। ਔਰ ਉਹ ਸਾਨੂੰ ਰਾਜ ਚਾਹੀਦਾ ਜਿਹੜਾ "ऐसा चाहूँ राज मैं जहाँ मिले सबन को मान, छोट बड़े सब सम बसे, रविदास रहे प्रसन्न।" ਬੇਗਮਪੁਰਾ ਜੇ ਦੇਖਣਾ, ਉਹ ਭੈਣ ਜੀ ਦੀਆਂ ਚੀਜ਼ਾਂ ਬਣੀਆਂ ਦੇਖੋ ਜਾ ਕੇ, ਬੇਗਮਪੁਰਾ ਬਸ ਸਕਦਾ ਆ। ਇਹ ਸਾਡੇ ਹੀ ਹੱਥ ਵਿੱਚ ਆ। ਮੈਂ ਦੋ ਦਾ ਕੰਮ ਆ, ਮੋਹਰ ਲਾਉਣੀ ਆ, ਆਪਣਾ ਰਾਜ ਲਿਆਓ, ਆਪਣੀ ਗਵਰਨਮੈਂਟ ਬਣਾਓ, ਆਪਣਾ ਰਾਜ ਲਿਆਓ, ਭੈਣ ਜੀ ਨੂੰ ਪ੍ਰਾਈਮ ਮਿਨਿਸਟਰ ਬਣਾਓ। ਦੇਖੋ ਤਾਂ ਕਿਉਂ ਨਹੀਂ ਉਹ ਗੱਲਾਂ ਬਣਨਗੀਆਂ ਜਿਹੜੇ ਬਾਕੀ ਐਸ਼ ਕਰਦੇ, ਆਪਾਂ ਵੀ ਕਰ ਸਕਦੇ ਹਾਂ।
ਜਿਸ ਤਰ੍ਹਾਂ ਯੂਪੀ ਦੇ ਵਿੱਚ 14% ਦਲਿਤ ਸਮਾਜ ਆ।
ਜੀ।
ਤੇ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਵਿੱਚ 40% ਦਲਿਤ ਆ, ਤੇ 1992 ਦੇ ਵਿੱਚ ਇੱਥੇ ਨੌਂ ਐਮਐਲਏ ਬਣਦੇ ਆ, 96 ਦੇ ਵਿੱਚ ਤਿੰਨ ਐਮਪੀ ਬਣਦੇ ਆ, ਤੇ ਉਹਦੇ ਵਿੱਚ ਉਸ ਤੋਂ ਬਾਅਦ ਇਹ ਜਿਹੜੇ ਆ ਇੱਕ, ਉਸ ਤੋਂ ਬਾਅਦ 2022 ਦੇ ਵਿੱਚ ਇੱਕ ਐਮਐਲਏ ਬਣਦਾ ਆ, ਹਨਾ। ਤੇ 40% ਸਮਾਜ ਆ, ਪਰ ਇਹ ਯੂਨਾਈਟਿਡ ਹੋ ਕੇ ਇਕੱਠੀ ਵੋਟ ਦੂਜੀਆਂ ਪਾਰਟੀਆਂ ਨੂੰ ਤਾਂ ਪਾ ਦਿੰਦੇ ਆ ਤੇ ਉਹਨਾਂ ਦੇ ਐਮਐਲਏ, ਐਮਪੀ, ਉਹਨਾਂ ਨੂੰ ਉਹ ਪਾਵਰ, ਜਿਹੜੀ ਪੋਲੀਟੀਕਲ ਪਾਵਰ ਦੇ ਦਿੰਦੇ ਆ। ਪਰ ਬਹੁਜਨ ਸਮਾਜ ਪਾਰਟੀ ਨੂੰ ਪੋਲੀਟੀਕਲ ਪਾਵਰ ਪੰਜਾਬ ਵਿੱਚੋਂ ਨਹੀਂ ਮਿਲੀ, 40% ਦਲਿਤ ਸਮਾਜ ਹੋਣ ਦੇ ਬਾਵਜੂਦ ਵੀ।
ਇਹਦਾ ਕਾਰਨ ਕੀ ਹੈ ਕਿ ਉਹ ਜਿੱਦਾਂ ਸਾਹਿਬ ਕਾਂਸ਼ੀ ਰਾਮ ਜੀ ਦਾ ਆਪਾਂ ਸੁਣਦੇ ਹਾਂ ਕਿ ਜਿਹੜਾ ਸਾਡੇ ਦੁਆਬੇ ਦਾ ਚਮਾਰ, ਪਰ ਆਪਾਂ ਨਹੀਂ ਕਹਾਂਗੇ ਵੀ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਕਿਉਂ ਵਿਕਦੇ ਹਾਂ ਉਹਨਾਂ ਦੇ ਕੋਲ ਜਾ ਕੇ, ਕਿਉਂ ਨਹੀਂ ਆਪਾਂ ਇਕੱਠੇ ਹੋ ਕੇ, ਜਿਹੜੇ ਸਾਡੇ ਲੀਡਰ ਉੱਧਰ ਜਾ ਰਹੇ ਆ, ਕਿਉਂ ਨਹੀਂ ਆਪਾਂ ਇੱਕ ਜਗ੍ਹਾ ਇਕੱਠੇ ਹੁੰਦੇ, ਕਿਉਂ ਨਹੀਂ ਯੂਨਿਟੀ ਕਰਦੇ? ਚਲੋ ਇੱਕ ਵਾਰੀ ਕਿਸੇ ਨੂੰ ਨਹੀਂ ਟਿਕਟ ਮਿਲੀ, ਦੂਸਰੀ ਵਾਰ ਮਿਲ ਜਾਏਗੀ। ਆਪਣਾ ਪਹਿਲਾਂ ਆਪਣਾ ਰਾਜ ਤਾਂ ਲਿਆਓ। ਜੇ ਤੁਸੀਂ ਜਾਣਾ ਹੀ, ਲੜਨਾ ਹੀ ਦੂਜੀਆਂ ਪਾਰਟੀਆਂ ਲਈ ਆ, ਉਹ ਬਾਬਾ ਸਾਹਿਬ ਦੀ ਦਿੱਤੀ ਹੋਈ ਰਿਜ਼ਰਵੇਸ਼ਨ ਤੇ ਕਰਕੇ। ਦੇਖੋ, ਬਾਬਾ ਸਾਹਿਬ ਨੇ ਤੁਹਾਨੂੰ ਰਿਜ਼ਰਵੇਸ਼ਨ ਦਿੱਤੀ ਆ, ਇਹਦਾ ਮਤਲਬ ਇਹ ਹੈ ਕਿ ਤੁਸੀਂ ਦੂਜੀਆਂ ਪਾਰਟੀਆਂ ਤੋਂ ਰਾਜ ਕਰਵਾਓ? ਮਤਲਬ ਇਹ ਹੈ ਕਿ ਦੂਜੇ ਸਮਾਜ ਲਈ ਰਾਜ ਆ, ਅਸੀਂ ਫੇਰ ਗੁਲਾਮ ਦੇ ਗੁਲਾਮ ਆ। ਜੇ ਉੱਥੇ ਜਾ ਕੇ ਤੁਸੀਂ ਗੁਲਾਮ ਬਣ ਕੇ ਬੈਠਣਾ ਆ, ਤਾਂ ਤੁਹਾਨੂੰ ਜ਼ਰੂਰਤ ਕੀ ਹੈ ਉੱਥੇ ਫੇਰ ਜਾਣੇ ਦੀ? ਤੁਸੀਂ ਆਪਣੀ ਪਾਰਟੀ ਲਈ ਕਿਉਂ ਨਹੀਂ ਕੰਮ ਕਰਦੇ? ਇਹਦਾ ਕਾਰਨ ਇਹ ਹੀ ਆ ਕਿ ਸਾਡਾ ਏਕਾ ਹੈ ਨਹੀਂ।
ਨਹੀਂ, ਇਹਦੇ ਵਿੱਚ ਜ਼ਿੰਮੇਵਾਰ ਲੋਕ ਹੈ ਕਿ ਲੀਡਰ ਹੈ ਜ਼ਿੰਮੇਵਾਰ?
ਮੈਂ ਤਾਂ ਇਹਦੇ ਬਾਰੇ ਮੈਂ ਸਮਾਜ ਨੂੰ ਵੀ ਕਹੂੰਗੀ। ਮੈਂ ਕਹਿੰਦੀ ਹਾਂ ਸਮਾਜ ਜੇ ਲੀਡਰ ਵੀ ਜ਼ਿੰਮੇਵਾਰ ਹੋ ਸਕਦੇ ਆ, ਪਰ ਮੈਂ ਸਮਾਜ ਨੂੰ ਇਸ ਕਰਕੇ ਕਹਿ ਰਹੀ ਹਾਂ ਕਿ ਸਮਾਜ ਤਿਆਰ ਵੀ ਆ ਸਾਡਾ, ਐਦਾਂ ਦੀ ਵੀ ਕੋਈ ਗੱਲ ਨਹੀਂ। ਉਹਨਾਂ ਨੂੰ ਲੀਡ ਕਰਨੇ ਵਾਲੇ ਲੋਕ ਕਿਤੇ ਨਾ ਕਿਤੇ ਕੈਡਰ ਦੀ ਵੀ ਕਮੀ ਹੋ ਸਕਦੀ ਹੈ, ਠੀਕ ਹੈ। ਪਰ ਹਜ਼ਾਰਾਂ ਸਾਲਾਂ ਦੀ ਗੁਲਾਮੀ ਜਿਹੜੀ ਸੀਗੀ, ਉਹ ਇੱਕ ਦਿਨ 'ਚ ਤਾਂ ਨਹੀਂ ਖਤਮ ਹੋਣੀ, ਟਾਈਮ ਲੱਗੇਗਾ। ਪਰ ਹਾਂ, ਆਪਾਂ ਥੱਲੇ ਗਏ ਆ, ਉਹਦਾ ਦੁੱਖ ਬਹੁਤ ਆ, ਉਹਦਾ ਦੁੱਖ ਬਹੁਤ ਆ। ਪਰ ਜਿਹੜੇ ਆਪਾਂ ਦੂਜੀਆਂ ਪਾਰਟੀਆਂ ਦੇ ਵਿੱਚ ਜਿਹੜਾ ਸਾਡੇ ਹੀ ਲੋਕ ਸਾਡੇ ਕੈਡਰ ਤੋਂ ਸਿੱਖ ਕੇ ਦੂਜੇ ਲੋਕ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਆ, ਜੇ ਸਾਡੇ ਲੀਡਰ ਇਕੱਠੇ ਹੋ ਕੇ ਇੱਕ ਜਗ੍ਹਾ ਯੂਨਿਟੀ ਬਣਾ ਲੈਣ ਵੀ ਅਸੀਂ ਉਹਨਾਂ ਨੂੰ ਆਪਣੇ ਬੰਦੇ ਜਿਤਾ ਕੇ ਨਹੀਂ ਦੇਣੇ, ਆਪਣੀ ਵੋਟ ਇਕੱਠੀ ਕਰਨੀ ਆ, ਆਪਣਾ ਕੈਡਰ ਨੂੰ ਪੱਕਾ ਕਰਨਾ ਆ, ਕਿ ਜੇ ਸਾਡਾ ਸਮਾਜ ਉਹਨਾਂ ਨੂੰ ਵੋਟ ਹੀ ਦੇਣੋਂ ਹਟ ਜਾਵੇ। ਦੇਖੋ, ਜੇ ਆਪਾਂ ਸਮਾਜ ਦੀ ਵੀ ਗੱਲ ਕਰਦੇ, ਸਾਡਾ ਸਮਾਜ ਵੋਟ ਨਾ ਦੇਵੇ ਉਹਨਾਂ ਨੂੰ, ਸਾਡਾ ਸਮਾਜ ਹਾਥੀ ਨੂੰ ਵੋਟ ਦੇ ਦੇਵੇ।
ਪਰ ਸਮਾਜ ਕਿਤੇ ਨਾ ਕਿਤੇ ਅਵੇਅਰ ਨਹੀਂ ਹੈਗਾ, ਇਸ ਕਰਕੇ ਵੀ ਹੁੰਦਾ।
ਹਾਂ, ਅਵੇਅਰ ਨਹੀਂ ਹੈਗਾ ਸਮਾਜ, ਪਰ ਅੱਜ ਕੱਲ੍ਹ ਉਹ ਅਨਪੜ੍ਹਤਾ ਵਾਲਾ ਟਾਈਮ ਨਹੀਂ ਹੈਗਾ।
ਪਰ ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਲਾਲਚ ਦੇ ਦਿੰਦੀਆਂ, ਇਹ ਨੀਲੇ ਕਾਰਡ ਦਾ ਲਾਲਚ, 1000 ਰੁਪਈਆ, ਤੇ ਔਰਤਾਂ ਨੂੰ ਬੱਸਾਂ ਦੇ ਫ੍ਰੀ ਸਫ਼ਰ, ਹੋਰ ਕਈ ਤਰ੍ਹਾਂ ਦੇ ਲਾਲਚ ਆ ਜਿਹੜੇ ਮਿਲਦੇ ਆ, ਤੇ ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਸਮਾਜ ਉਹਨਾਂ ਪਾਰਟੀਆਂ ਦੇ ਬੁੱਕਲ ਦੇ ਵਿੱਚ ਵੜ ਜਾਂਦਾ ਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹਨਾਂ ਪਾਰਟੀਆਂ ਦਾ ਰਾਜ ਆ, ਉਹ ਤਾਂ ਹੀ ਦਿੰਦੀਆਂ ਨਾ। ਸਾਡਾ ਜਦੋਂ ਰਾਜ ਹੀ ਨਹੀਂ ਆਇਆ, ਅਸੀਂ ਕਿੱਦਾਂ ਇਹਨਾਂ ਨੂੰ ਦਿਖਾ ਸਕੀਏ ਕਿ ਅਸੀਂ ਆਹ ਦੇਵਾਂਗੇ? ਸਾਡਾ ਰਾਜ ਆਏਗਾ, ਅਸੀਂ ਵੀ ਦੇਵਾਂਗੇ। ਜਦ ਸਾਡਾ ਰਾਜ ਹੀ ਨਹੀਂ ਆਇਆ, ਜਦੋਂ ਤੁਹਾਡੇ ਪੱਲੇ 'ਚ ਕੁਛ ਹੈ ਨਹੀਂ, ਤਾਂ ਤੁਸੀਂ ਕਿੱਦਾਂ ਫੈਸਿਲਿਟੀ ਦੇ ਦਾਂਗੇ? ਉਹ ਅਮੀਰ ਪਾਰਟੀਆਂ, ਸਾਡੀ ਗਰੀਬ ਪਾਰਟੀ ਆ, ਠੀਕ ਹੈ, ਇਹ ਤਾਂ ਆਪਾਂ ਮੰਨਦੇ ਹਾਂ। ਸਾਡਾ ਸਮਾਜ ਵੀ ਉਹਨਾਂ ਦੀ ਬਰਾਬਰੀ ਨਹੀਂ ਹੱਲੇ ਕਰ ਸਕਿਆ, ਪਰ ਅਸੀਂ ਗਰੀਬ, ਸਾਡੇ ਕੋਲ ਗਿਆਨ ਬਹੁਤ ਆ, ਪਰ ਅਸੀਂ ਗਲਤ ਇਸਤੇਮਾਲ ਕਰ ਜਾਂਦੇ ਹਾਂ। ਸਾਡੇ ਰਹਿਬਰਾਂ ਨੇ ਸਾਨੂੰ ਗਿਆਨ ਬਹੁਤ ਦਿੱਤਾ। ਜੇ ਕਿਤੇ ਆਪਾਂ ਜਿੱਦਾਂ ਤੁਸੀਂ ਕਹਿੰਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਸਿਖਾਉਣ ਦੀ ਜ਼ਰੂਰਤ ਆ। ਮੈਂ ਕਹਿੰਦੀ ਆ ਕਿ ਅੱਜ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੜ੍ਹਿਆ ਲਿਖਿਆ ਹੈ। ਕੀ ਅਸੀਂ ਅੱਜ ਦੀ ਤਰੀਕ ਦੇ ਵਿੱਚ ਵੀ ਅਸੀਂ ਬਾਬਾ ਸਾਹਿਬ ਨੂੰ ਕਦੀ ਪੜ੍ਹਦੇ ਹਾਂ? ਅੱਜ ਦੀ ਤਰੀਕ ਦੇ ਵਿੱਚ ਵੀ ਅਸੀਂ ਸਾਹਿਬ ਕਾਂਸ਼ੀ ਰਾਮ ਨੂੰ ਨਹੀਂ ਪੜ੍ਹਦੇ। ਚਲੋ, ਪੁਰਾਣੇ ਟਾਈਮ ਦੀ ਆਪਾਂ ਗੱਲ ਛੱਡ ਦਈਏ, ਉਦੋਂ ਆਪਣੇ ਬਜ਼ੁਰਗ ਅਨਪੜ੍ਹ ਸੀਗੇ, ਨਹੀਂ ਸੀ ਪਤਾ ਕਿਸੇ ਨੂੰ। ਅੱਜ ਤਾਂ ਬੱਚੇ ਵੀ ਪੜ੍ਹੇ ਲਿਖੇ ਆ, ਅੱਜ ਸਾਰਾ ਕੁਛ ਸਾਡੇ ਕੋਲ ਆ, ਪੈਸਾ ਵੀ ਹੈਗਾ, ਐਦਾਂ ਵੀ ਕੋਈ ਗੱਲ ਹੈ ਨਹੀਂ ਗੀ। ਪਰ ਜਿਹੜੀਆਂ ਤੁਸੀਂ ਆਹ ਚੀਜ਼ਾਂ ਦੀ ਗੱਲ ਕੀਤੀ ਹੈ ਕਿ ਫ੍ਰੀ ਅਨਾਜ ਦਿੰਦੇ ਆ, ਫ੍ਰੀ, ਉਹਨਾਂ ਨੇ ਤੁਹਾਨੂੰ ਫ੍ਰੀ ਅਨਾਜ, ਗਲੀ ਸੜੀ ਕਣਕ ਖਿਲਾ ਖਿਲਾ ਕੇ ਪਾਗਲ ਕਰ ਦੇਣਾ ਆ। ਉਹਨਾਂ ਨੇ ਤੁਹਾਡੇ ਬੱਚੇ ਪੜ੍ਹਨ ਜੋਗੇ ਛੱਡਣੇ ਹੀ ਨਹੀਂ। ਸਾਡਾ ਵੀ ਰਾਜ ਆਵੇਗਾ, ਸਾਡੇ ਰਾਜ ਦੇ ਵਿੱਚ ਵੀ ਸਾਫ਼ ਸੁਥਰੀ, ਜਿੱਦਾਂ ਭੈਣ ਜੀ ਨੇ ਦੇਖੋ ਸਾਰੀ ਫੈਸਿਲਿਟੀ ਦਿੱਤੀ ਉੱਥੇ। ਜਦੋਂ ਭੈਣ ਜੀ ਦਾ ਰਾਜ ਆਇਆ ਤਾਂ ਭੈਣ ਜੀ ਨੇ ਸਾਰਾ ਕੁਝ ਕੀਤਾ। ਜਿੱਦਣ ਸਾਡਾ ਰਾਜ ਆਏਗਾ, ਅਸੀਂ ਵੀ ਦੇਵਾਂਗੇ। ਜਦ ਸਾਡਾ ਰਾਜ ਹੀ ਨਹੀਂ ਆਇਆ, ਅਸੀਂ ਤਾਂ ਗੁਲਾਮ ਬੈਠੇ ਹਾਂ ਹਾਲੇ। ਜਿੱਦਣ ਸਾਡਾ ਰਾਜ ਆਏਗਾ ਤੇ ਅਸੀਂ ਵੀ ਉਹ ਫੈਸਿਲਿਟੀਜ਼ ਦੇਵਾਂਗੇ। ਅਸੀਂ ਆਪਣੇ ਐਜੂਕੇਸ਼ਨ ਤੇ ਕੰਮ ਕਰਾਂਗੇ। ਅਸੀਂ ਆਪਣੇ ਜਿਹੜੇ ਇਹ ਨੀਲੇ ਪੀਲੇ ਕਾਰਡ ਬਣਾਉਂਦੇ ਆ, ਸਾਡੇ ਤਾਂ ਬਾਬਾ ਸਾਹਿਬ ਨੇ ਸਾਨੂੰ ਹੱਕ ਦਿੱਤੇ ਹੋਏ ਆ। ਸਾਡੇ ਤਾਂ ਬਾਬਾ ਸਾਹਿਬ ਸਾਨੂੰ ਓਨੇ ਜੋਗੇ ਕਰ ਗਏ ਆ, ਸਾਨੂੰ ਰਿਜ਼ਰਵੇਸ਼ਨ ਦੇ ਗਏ ਹੋਏ ਆ। ਠੀਕ ਆ, ਅਸੀਂ ਉਹਦਾ ਗਲਤ ਇਸਤੇਮਾਲ ਕਰਾਂਗੇ ਤਾਂ ਉਹ ਸਾਡੀ ਮਰਜ਼ੀ ਆ, ਅਲੱਗ ਆ। ਅਸੀਂ ਉਹਦਾ ਸਹੀ ਇਸਤੇਮਾਲ ਕਰਨਾ ਜਾਂ ਗਲਤ ਇਸਤੇਮਾਲ ਕਰਨਾ, ਉਹ ਸਾਡੇ ਤੇ ਡਿਪੈਂਡ ਕਰਦਾ। ਪਰ ਅਸੀਂ ਵੀ ਜਿੱਦਣ ਸਾਡਾ ਰਾਜ ਆਏਗਾ, ਦੇਖ ਲਓ, ਆਪਣੇ ਸਾਰੇ ਲੀਡਰ ਕਹਿੰਦੇ ਅਸੀਂ ਐਜੂਕੇਸ਼ਨ ਤੇ ਕੰਮ ਕਰਾਂਗੇ, ਮੈਂ ਆਪਣੇ ਹਸਪੀਟਲਾਂ ਤੇ, ਦੇਖੋ ਤੁਸੀਂ ਅੱਜ ਕਿੰਨੀ ਕਮੀ ਆ ਆਪਣੇ ਹਸਪੀਟਲਾਂ ਦੀ। ਇਹ ਸਮਾਜ ਨੂੰ ਆਪਾਂ ਦੂਜਿਆਂ ਨੂੰ ਜਿਤਾ ਜਿਤਾ ਕੇ ਭੇਜੀ ਜਾਂਦੇ ਆ, ਪਰ ਸਾਡੇ ਜਿੰਨੇ ਐਮਐਲਏ, ਐਮਪੀਜ਼ ਬੈਠੇ ਆ ਉੱਥੇ, ਉਹ ਪੁੱਛਣ ਤਾਂ ਸਹੀ ਉਹਨਾਂ ਨੂੰ, ਤੁਸੀਂ ਸਾਡੇ ਸਮਾਜ ਦਾ ਕੀ ਸਵਾਰਿਆ? ਸਾਨੂੰ ਕੋਈ ਦਰਦ ਨਹੀਂ, ਉਹ ਜਾਂਦੇ ਆ, ਪਰ ਸਾਡੇ ਸਮਾਜ ਦਾ ਕੀ ਸਵਾਰਿਆ? ਜਾਂ ਸਾਡੇ ਸਮਾਜ ਦੀ ਤਾਂ ਉਹ ਕਹਿੰਦੇ ਗੱਲ ਵੀ ਨਾ ਕਰੋ। ਤੁਸੀਂ ਅੱਜ ਕਿਹੜੀ ਪਾਰਟੀ ਨੂੰ ਵੀ ਲੈ ਲਓ, ਅੱਜ ਸਾਡੇ ਸਮਾਜ ਨਾਲ ਉਹ ਖੜਨੇ ਨੂੰ ਤਿਆਰ ਨਹੀਂ ਹੈਗੇ। ਠੀਕ ਹੈ, ਫਿਰ ਸਾਡਾ ਸਮਾਜ ਕਿਉਂ ਉਹਨਾਂ ਨੂੰ ਵੋਟ ਦੇ ਰਿਹਾ?
ਜੀ, ਜਿਸ ਤਰ੍ਹਾਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਜਾਤ ਪਾਤ ਨੂੰ ਖਤਮ ਕਰਨ ਲਈ ਪੂਰੀ ਜ਼ਿੰਦਗੀ ਸੰਘਰਸ਼ ਕੀਤਾ ਉਹਨਾਂ ਨੇ, ਇਹ ਤੇ ਜਿਸ ਤਰ੍ਹਾਂ 6743 ਜਾਤਾਂ ਆ, ਉਹਨਾਂ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਤਾ, ਐਸਸੀ, ਬੀਸੀ ਤੇ ਐਸਟੀ ਵਿੱਚ। ਤੇ ਇਸ ਤਰ੍ਹਾਂ ਉਹਨਾਂ ਨੇ ਜਦੋਂ ਦੇਖਿਆ ਵੀ ਜਾਤ ਪਾਤ ਫੇਰ ਵੀ ਖਤਮ ਨਹੀਂ ਹੋ ਰਹੀ, ਐਂਡ ਤੇ ਉਹਨਾਂ ਨੇ ਡਿਸੀਜਨ ਲਿਆ ਮੈਂ ਬੁੱਧ ਧਰਮ ਵਿੱਚ ਜਾਊਂਗਾ। ਜੀ। ਬੁੱਧ ਧਰਮ ਵਿੱਚ ਜਾ ਕੇ ਉਹਨਾਂ ਨੇ ਜਿਹੜੀ ਆ ਜਾਤ ਪਾਤ ਦਾ ਪੂਰੀ ਤਰ੍ਹਾਂ ਬੀਜ ਨਾਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਫੇਰ ਵੀ ਕਿਤੇ ਨਾ ਕਿਤੇ ਜਿਹੜਾ ਸਮਾਜ ਆ, ਜਾਤ ਪਾਤ ਦਾ ਜਿਹੜਾ ਕੋਹੜ ਆ, ਉਹ ਛੱਡਣ ਨੂੰ ਤਿਆਰ ਨਹੀਂ ਹੈਗਾ।
ਦੇਖੋ, ਇਹਦਾ ਆਨਸਰ ਤਾਂ ਬਹੁਤ ਔਖਾ ਆਨਸਰ ਆ। ਜੇ ਬਾਬਾ ਸਾਹਿਬ ਨੂੰ ਆਪਾਂ ਮੰਨਦੇ ਹਾਂ, ਬਾਬਾ ਸਾਹਿਬ ਦੇ ਸੰਘਰਸ਼ ਨੂੰ ਦੇਖਦੇ ਹਾਂ, ਮਨ ਦੇ ਵਿੱਚ ਤੁਸੀਂ ਉਤਾਰਦੇ ਬਾਬਾ ਸਾਹਿਬ ਨੂੰ ਕਿ ਉਹਦਾ ਸੰਘਰਸ਼ ਐਡਾ ਵੱਡਾ, ਉਹਨੇ ਸਾਰੇ ਧਰਮਾਂ ਨੂੰ ਪੜ੍ਹਿਆ ਸੀ। ਬਾਬਾ ਸਾਹਿਬ ਨੂੰ ਹਰੇਕ ਜਗ੍ਹਾ ਇਕੁਐਲਿਟੀ ਨਹੀਂ ਮਿਲੀ, ਠੀਕ ਹੈ। ਹੁਣ ਜਦ ਪੜ੍ਹਿਆ, ਸਟੱਡੀ ਕੀਤਾ ਕਿ ਬਾਬਾ ਸਾਹਿਬ ਨੇ ਕੋਈ ਇੱਕ ਦਿਨ ਦੇ ਵਿੱਚ ਨਹੀਂ ਵੀ ਇੱਕ ਦਿਨ ਦੇ ਵਿੱਚ ਉਹ ਬੁੱਧ ਧਰਮ ਅਪਣਾ ਲਿਆ ਉਹਨਾਂ ਨੇ, ਹਨਾ। ਉਹਨਾਂ ਨੇ ਸਾਰੀ ਜ਼ਿੰਦਗੀ ਸੰਘਰਸ਼ ਕੀਤਾ। ਉਹਨਾਂ ਹਰੇਕ ਸਮਾਜ ਦੇ ਨਾਲ ਕੰਮ ਵੀ ਕੀਤਾ, ਹਰੇਕ ਧਰਮ ਦੇ ਬਾਰੇ ਪੜ੍ਹਿਆ ਵੀ, ਸਟੱਡੀ ਵੀ ਕੀਤੀ ਉਹਦੇ ਬਾਰੇ। ਜਿਹੜਾ ਬੁੱਧਿਜ਼ਮ ਆ, ਜਿਹੜਾ ਬੁੱਧਾ ਦਾ ਮਤਲਬ ਹੈ, ਅਸੀਂ ਧੰਮ ਦਾ ਮਤਲਬ ਹੀ ਨਹੀਂ ਸਮਝੇ ਹੈਗੇ, ਠੀਕ ਹੈ। ਜੇ ਉਹ ਧੰਮ ਦੇ ਵਿੱਚ, ਉਹਦੇ ਵਿੱਚ ਕੋਈ ਜਾਤ ਪਾਤ ਹੈ ਨਹੀਂ ਕਿ ਬਾਬਾ ਸਾਹਿਬ ਨੇ ਕੋਈ ਬੁਰੀ ਗੱਲ ਤਾਂ ਕੀਤੀ ਨਹੀਂ। ਜਿੱਥੇ ਸਾਡੀ ਇਕੁਐਲਿਟੀ ਦੀ ਗੱਲ ਹੁੰਦੀ ਆ, ਸਮਤਾ, ਸਮਾਨਤਾ, ਭਾਈਚਾਰਾ ਸਾਨੂੰ ਮਿਲਦਾ ਜਿੱਥੇ, ਅਸੀਂ ਉੱਥੇ ਜਾਣੇ ਲਈ ਤਿਆਰ ਕਿਉਂ ਨਹੀਂ ਹੈਗੇ? ਠੀਕ ਹੈ, ਸਾਡੇ ਗੁਰੂ ਨੇ ਕਿੱਥੇ ਲਿਖਿਆ ਹੈ ਕਿ ਵੀ ਤੁਸੀਂ ਮਾਣ ਕਰੋ ਆਪਣੀ ਜਾਤ ਦੇ ਉੱਤੇ? ਸਾਡੇ ਗੁਰੂ ਨੇ ਵੀ ਉਹ ਗੱਲਾਂ ਨਹੀਂ ਕਹੀਆਂ, ਕਿਸੇ ਨੇ, ਕਿਸੇ ਵੀ ਮਹਾਂਪੁਰਸ਼ ਨੇ ਨਹੀਂ ਕਹੀਆਂ। ਸਾਰੇ ਜਾਤ ਪਾਤ ਮਿਟਾਉਣ ਲਈ ਲੜਾਈ ਕਰਦੇ ਚਲੇ ਗਏ। ਬਾਬਾ ਸਾਹਿਬ ਨੇ ਇੱਕ ਸਾਨੂੰ ਰਾਹ ਦੱਸਿਆ ਕਿ ਇਸ ਰਾਹ ਦੇ ਉੱਤੇ ਜਾਓਗੇ, ਇੱਥੋਂ ਤੁਹਾਨੂੰ ਇਕੁਐਲਿਟੀ ਵੀ ਮਿਲੇਗੀ, ਇੱਥੇ ਤੁਹਾਡੀ ਜਾਤ ਪਾਤ ਵੀ ਖਤਮ ਹੋਏਗੀ। ਪਰ ਅਸੀਂ ਉਹਨੂੰ ਕਿਉਂ ਨਹੀਂ ਸਮਝਣਾ ਚਾਹੁੰਦੇ? ਠੀਕ ਹੈ, ਅਸੀਂ ਬਾਬਾ ਸਾਹਿਬ ਦੀਆਂ ਦਿੱਤੀਆਂ ਸਾਰੀਆਂ ਚੀਜ਼ਾਂ ਐਕਸੈਪਟ ਕਰ ਲਈਆਂ। ਅਸੀਂ ਲੜਾਈ ਕਰਦੇ ਹਾਂ, ਅਸੀਂ ਇੱਥੇ ਧਰਨੇ ਲਾਉਂਦੇ ਹਾਂ, ਸਾਡੀ ਰਿਜ਼ਰਵੇਸ਼ਨ ਖਤਮ ਨਹੀਂ ਹੋਣੀ ਚਾਹੀਦੀ। ਅਸੀਂ ਇਹਦੇ ਲਈ ਕਿਉਂ ਨਹੀਂ ਆਪਾਂ ਸੰਘਰਸ਼ ਕਰਦੇ? ਔਰ ਸਾਹਿਬ ਕਾਂਸ਼ੀ ਰਾਮ ਦਾ ਉਹ ਮੈਸੇਜ, ਆਖਰੀ ਮੈਸੇਜ ਸਾਹਿਬ ਕਾਂਸ਼ੀ ਰਾਮ ਦਾ ਕੀ ਸੀ? ਉਹ ਕਿੱਧਰ ਗਏ ਸੀ? ਉਹ ਵੀ ਧੰਮ ਵੱਲ ਗਏ ਸੀ ਨਾ। ਤਾਂ ਅਸੀਂ ਕਿਉਂ ਨਹੀਂ ਉੱਧਰ ਨੂੰ ਤੁਰੇ? ਇਹ ਕਾਰਨ ਕਿੱਥੇ ਆ? ਇਹ ਦੇਖੋ, ਇਹ ਸਾਡੇ ਸਮਾਜ ਦੇ ਵਿੱਚ ਇਹ ਬਹੁਤ ਵੱਡਾ ਇੱਕ ਇਹ ਸਾਡਾ ਦੁਖਾਂਤ ਆ ਕਿ ਜਿੱਦਣ ਅਸੀਂ ਇਸ ਰਾਹ ਤੇ ਚੱਲ ਪਏ ਨਾ, ਤਾਂ ਸਾਡਾ ਰਾਜ ਵੀ ਆਉਣਾ ਕੋਈ ਔਖੀ ਗੱਲ ਨਹੀਂ ਹੈਗੀ।
ਕਿਉਂਕਿ ਜਿਹਦਾ ਧਰਮ ਮਜ਼ਬੂਤ, ਉਹਦਾ ਰਾਜ ਵੀ ਆ ਜਾਂਦਾ ਜਲਦੀ।
ਕਿ ਬਾਬਾ ਸਾਹਿਬ ਨੇ ਸਾਨੂੰ ਧੰਮ ਉਹੀ ਦਿੱਤਾ ਸੀ ਨਾ ਕਿ ਜਦ ਤੁਸੀਂ ਦੇਖ ਲਓ, ਤੁਸੀਂ ਬਾਕੀ ਸਿੱਖ ਧਰਮ ਲੈ ਲਓ, ਹਿੰਦੂਇਜ਼ਮ ਲੈ ਲਓ, ਅੱਜ ਬੀਜੇਪੀ ਕਾਮਯਾਬ ਆ। ਅੱਜ ਦੇਖੋ ਤੁਸੀਂ, ਭਗਵੰਤ ਮਾਨ ਹੋਣੀ ਦੇਖੋ, ਇੱਕ ਧਰਮ ਲੈ ਕੇ ਤੁਰੇ ਹੋਏ ਆ, ਉਹ ਵੀ ਕਾਮਯਾਬ ਹੈਗੇ ਆ। ਸਾਡੇ ਕੋਲ ਕੋਈ ਧਰਮ ਨਹੀਂ। ਜਿੰਨਾ ਚਿਰ ਸਾਡੇ ਕੋਲ, ਅਸੀਂ ਉਸ ਰਾਹ ਤੇ ਨਹੀਂ ਚੱਲਦੇ, ਤਾਂ ਸਾਡਾ ਕਾਮਯਾਬ ਹੋਣਾ ਬਹੁਤ ਮੁਸ਼ਕਲ ਆ। ਅਸੀਂ ਵੱਖਰੇ ਵੱਖਰੇ ਰਾਹ ਫੜ ਲਏ ਆ, ਪਰ ਅਸੀਂ ਜੋ ਸਾਨੂੰ ਬਾਬਾ ਸਾਹਿਬ ਨੇ ਜਿਹੜਾ ਵੀ ਰਾਹ ਦਿੱਤਾ ਸੀਗਾ, ਮੇਰੇ ਖਿਆਲ ਤਾਂ ਸਾਡਾ ਕਾਮਯਾਬੀ ਦਾ ਉਹੀ ਰਸਤਾ ਆ, ਤਾਂ ਸਾਨੂੰ ਉਹੀ ਮਜ਼ਬੂਤ ਕਰ ਸਕਦਾ ਹੈ। ਸਾਡੀ ਰਾਜ ਸੱਤਾ ਵੀ ਮਜ਼ਬੂਤ ਹੋਏਗੀ। ਔਰ ਭੈਣ ਜੀ ਦੀ ਦੇਖੋ ਤੁਸੀਂ, ਜਦੋਂ ਆਪਾਂ ਪਾਰਕ ਦੇਖਦੇ ਹਾਂ, ਉੱਥੇ ਜਾ ਕੇ ਜਿਹੜੀ ਬਾਬਾ ਸਾਹਿਬ ਦੇ ਨਾਂ ਤੇ ਉਹਨਾਂ ਨੇ ਬਣਾਈ ਹੈਗੀ ਆ, ਜਾਂ ਭੈਣ ਜੀ ਦੇ ਕੰਮ ਦੇਖਦੇ ਹਾਂ, ਜਾਂ ਤੁਸੀਂ ਸ਼ਹਿਰਾਂ ਦੇ ਨਾਂ ਦੇਖਦੇ ਹੋ ਉੱਥੇ ਜਾ ਕੇ, ਉਹਨੇ ਆਪਣੇ ਮਹਾਂਪੁਰਸ਼ਾਂ ਦਾ ਨਾਂ ਦਿੱਤਾ। ਔਰ ਉਹਨਾਂ ਨੇ ਜਦੋਂ ਉਹਦੇ ਵਿੱਚ ਜਿੰਨੇ ਸਟੈਚੂ ਵੀ ਲਗਵਾਏ ਆ, ਤੇ ਉਹ ਦੇਖੋ ਤੁਸੀਂ, ਸਾਡੇ ਮਹਾਂਪੁਰਸ਼ਾਂ ਦੇ ਹੀ ਆ ਨਾ, ਕੋਈ ਬਾਹਰੋਂ ਚੀਜ਼ ਨਹੀਂ।
ਹਾਂਜੀ।
ਬਾਬਾ ਸਾਹਿਬ ਨੇ ਐਕਚੁਅਲੀ ਉਹਨਾਂ ਨੇ ਉਹ ਕੰਮ ਕੀਤਾ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਰਾਹ ਦਿੱਤਾ ਸੀਗਾ।
ਹਾਂਜੀ।
ਤਾਂ ਜੇ ਆਪਾਂ ਸਾਰੇ ਹੀ ਉਸ ਰਸਤੇ ਤੇ ਤੁਰ ਪਈਏ ਨਾ, ਉਸ ਧੰਮ ਤੇ ਤੁਰ ਪਈਏ, ਉਹ ਦਿਨ ਦੂਰ ਨਹੀਂ ਆ ਕਿ ਸਾਡਾ ਰਾਜ ਵੀ ਆਏਗਾ, ਸਾਡੇ ਬੱਚੇ ਪੜ੍ਹਨ ਲਿਖਣਗੇ, ਸਾਡਾ ਸਮਾਜ 'ਚ ਵਧੀਆ। ਦੇਖੋ, ਜਿਹੜਾ ਬੁੱਧਾ ਦਾ, ਤੁਸੀਂ ਬੁੱਧਾ ਦੇ ਜੀਵਨ ਨੂੰ ਜਦੋਂ ਪੜ੍ਹਦੇ ਆ ਜਾਂ ਬਾਬਾ ਸਾਹਿਬ ਦੇ, ਮੈਨੂੰ ਬਾਬਾ ਸਾਹਿਬ ਦੇ ਵਿੱਚ ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਬੁੱਧ ਹੈਗੇ ਬਾਬਾ ਸਾਹਿਬ। ਠੀਕ ਹੈ, ਬਾਬਾ ਸਾਹਿਬ ਨੇ ਮੈਨੂੰ ਬੁੱਧ ਦਾ ਰਸਤਾ ਦਿੱਤਾ। ਠੀਕ ਹੈ, ਬਾਬਾ ਸਾਹਿਬ ਤੋਂ ਬਾਅਦ ਆਪਾਂ ਬੁੱਧ ਨੂੰ ਵੀ ਪੜ੍ਹਦੇ ਆ।
ਹਾਂਜੀ।
ਪਰ ਮੇਰਾ ਤਾਂ ਇਹੀ, ਮੈਂ ਤੁਹਾਨੂੰ ਪਹਿਲਾਂ ਵੀ ਕਹੀ ਆ, ਮੇਰੀ ਅੱਜ ਵੀ ਇਹ ਗੱਲ ਆ ਕਿ ਜੇ ਦੁਨੀਆ ਤੇ ਗਿਆਨਵਾਨ ਆਏ ਬੁੱਧ, ਤਾਂ ਬੁੱਧਾ ਤੋਂ ਬਾਅਦ ਜੇ ਗਿਆਨਵਾਨ ਆਏ ਤਾਂ ਉਹ ਬਾਬਾ ਸਾਹਿਬ ਅੰਬੇਡਕਰ ਹੀ ਆਏ ਆ। ਸੋ ਇਸ ਕਰਕੇ ਉਹਦੇ ਰਸਤੇ ਤੇ ਚੱਲ ਪੈਣਗੇ ਤਾਂ ਬਹੁਤ ਅੱਛਾ, ਸਾਨੂੰ ਚੱਲਣਾ ਚਾਹੀਦਾ ਆ। ਜਦੋਂ ਅਸੀਂ ਬਾਬਾ ਸਾਹਿਬ ਦੀਆਂ ਦੂਜੀਆਂ ਚੀਜ਼ਾਂ ਐਕਸੈਪਟ ਕਰ ਲਈਆਂ, ਵਾਈ ਇਹ ਕਿਉਂ ਨਹੀਂ? ਇਹ ਮੇਰਾ ਵੀ ਕੁਐਸਚਨ ਆ ਸਮਾਜ ਨੂੰ ਕਿ ਇਹ ਕਿਉਂ ਨਹੀਂ, ਕਿਉਂ ਨਹੀਂ ਅਸੀਂ ਇਸ ਰਸਤੇ ਤੁਰਨਾ ਚਾਹੁੰਦੇ? ਠੀਕ ਹੈ।
ਠੀਕ।
ਸੋ ਇਹ ਮੇਰਾ ਕਹਿਣਾ ਆ, ਬਾਕੀ ਆਪਾਂ ਮੇਰੀ ਇਹ ਰਿਕੁਐਸਟ ਹੈਗੀ ਆ, ਆਹ ਸਮਾਂ ਆ, ਸੰਭਾਲ ਲੈਣ। ਕਈ ਵਾਰੀ ਤਾਂ ਇੱਦਾਂ ਲੱਗਦਾ ਹੁੰਦਾ ਕਿ ਕਿਤੇ ਜਿੱਦਣ ਸਾਡਾ ਹਾਥੀ ਖੋ ਗਿਆ ਨਾ, ਆ ਜਿਹੜੇ MLA, MP ਦੂਜੀਆਂ ਪਾਰਟੀਆਂ 'ਚ ਤੁਰੇ ਫਿਰਦੇ ਆ, ਤਾਂ ਪੁੱਛਣਾ ਇਹਨਾਂ ਨੂੰ ਵੀ ਕਿਸੇ ਨੇ ਨਹੀਂ। ਅੱਜ ਜੇ ਉਹਨਾਂ ਨੂੰ ਡਰ ਆ ਦੁਸ਼ਮਣ ਨੂੰ, ਤਾਂ ਹਾਥੀ ਦਾ ਹੀ ਡਰ ਆ। ਅੱਜ ਹਾਥੀ ਦਾ ਹੀ ਡਰ ਆ। ਜਿੱਦਣ ਇਸ ਹਾਥੀ ਨੇ ਖਤਮ ਹੋਣਾ, ਤਾਂ ਉਹ ਜਿਹੜੇ ਲਟਰਮ ਪਟਰਮ ਜਾਂਦੇ ਨਾ ਇੱਕ ਦੂਜੇ ਦੀ ਪਾਰਟੀ 'ਚ, ਉਹ ਵੀ ਖਤਮ ਹੋ ਜਾਣੇ ਆ ਨਾਲੇ।
ਠੀਕ।
ਸੋ
ਇਹ ਸਨ ਮੇਰੇ ਨਾਲ ਮੈਡਮ ਚੰਚਲ ਮੱਲ ਜੀ, ਜਿਨ੍ਹਾਂ ਨੇ ਬਹੁਜਨ ਸਮਾਜ ਦੇ ਜਿਹੜੇ ਵੱਖ-ਵੱਖ ਵਿਸ਼ਿਆਂ ਤੇ ਖੁੱਲ੍ਹ ਕੇ ਚਰਚਾ ਕੀਤੀ। ਤਾਂ ਇਹਨਾਂ ਦਾ ਕਹਿਣਾ ਕਿ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਰਸਤਾ ਦਿੱਤਾ ਆ, ਉਸ ਰਸਤੇ ਤੇ ਚੱਲ ਕੇ ਹੀ ਅਸੀਂ ਜਿਹੜਾ ਜਾਤ ਪਾਤ ਦਾ ਕੋਹੜ ਆ, ਉਹ ਆਪਣੇ ਤਨ ਤੋਂ ਲਾਹ ਸਕਦੇ ਹਾਂ। ਤੇ ਬੁੱਧ ਧਰਮ ਦਾ ਜਿਹੜਾ ਰਸਤਾ ਬਾਬਾ ਸਾਹਿਬ ਨੇ ਸਾਨੂੰ, ਸਮਾਜ ਨੂੰ, ਸਾਰੇ ਨੂੰ, ਉਸ ਰਸਤੇ ਤੇ ਚੱਲ ਕੇ ਹੀ ਅਸੀਂ ਰਾਜ ਪ੍ਰਾਪਤੀ ਵੱਲ ਕਦਮ ਵਧਾ ਸਕਦੇ ਹਾਂ। A Samrat ਲਈ ਪ੍ਰਦੀਪ ਰਾਜਾ।